ਪੰਥਕਾਲੀ ਹੁਡਾਗਰ ਪੰਜਵਾਂ ਦਾ ਹੈੱਡਕੁਆਰਟਰ ਜਿੱਥੇ ਗੋਦਾਰਾ ਬੇਸਤਾਰ ਤਲਵੰਡੀ ਸਾਗੋ ਗੁਰੂ ਕਾਸ਼ੀ ਸ਼੍ਰੀ ਗਮਨਵਾਲ ਸਾਹਿਬ ਗੋਦਾਰਾ ਦੇਖਸਾ ਸਾਹਿਬ ਪਾਛੀ 10ਵੀਂ ਗੋਦਾਰਾ ਬੇਸਤਾਰ ਯਾਰਦਾਦ ਬਾਬਾ ਦੀਪ ਸਿੰਘ ਜੀ ਸ਼ਹੀਦ ਜਿੱਥੇ ਅੱਜ ਸੱਚਖੰਡ ਵਾਸੀ ਬਾਬਾ ਸਾਹਿਬ ਸਿੰਘ ਦਵਤਾਰੀ ਜਿਹੜੇ ਹੁਡਾਦੌੜ ਦੇ 11ਵੇਂ ਜੱਜਦਾਰ ਸ੍ਰੀ ਉਨ੍ਹਾਂ ਦੀ ਜਿਹੜੀ ਹੈ ਤਲਾਸ਼ ਵੀ ਹਿੱਸਾ ਲਾਣਾ ਵਰਤੀ ਬਹੁਤ ਹੀ ਜਿੱਤੇ ਸਰਦਾ ਭਾਵਨਾ ਸਰਕਾਰ ਦੇ ਨਾਮ ਬੁੱਢਾ ਦਾਮ ਦੇ ਹੈੱਡਕੁਆਰਟਰ ਤੇ ਜਿੱਥੇ ਸਾਰੀਆਂ ਨੇ ਹੈਂਸਿੰਗ ਜਥੇਬੰਦੀਆਂ ਬਥੋਂ ਇਹ ਉੱਥੇ ਹੀ ਯੁੱਗੋਂ ਯੁੱਗ ਅਟਾਰੋਂ ਧੰਨ ਧੰਨ ਸਾਬ ਜੀ ਨੂੰ ਗ੍ਰਾਂਟ ਚੈਗੀ ਦੇ ਅਖੰਡ ਪਾਠ ਸਰਬ ਦੇ ਕੋਲ ਹੋਇਆ ਹੈ ਤੇ ਸਾਰਾ ਦਿਨ ਜਿੱਥੇ ਧਾਰਮਿਕ ਵਿਵਾਂਤ ਸਜਾਇਆ ਗਿਆ ਬਹੁਤ ਮੁਕਾਮਨ ਕੀਤੇ ਗਏ ਨੇ ਉੱਥੇ ਸਾਡੇ ਸਾਰੀਆਂ ਨੇ ਹੈਂਸਿੰਗ ਜਥੇਬੰਦੀਆਂ ਦੇ ਰੁਬੀ ਸਹਿਬਾਨ ਜਿਥੇ ਸਤਕਾਰਯੋਗ ਸਿੰਘ ਸਹਿਬਾਨ ਜਿਥੇ ਸਿੰਘ ਸਾਹਿਬ ਯਾਨੀ ਰੁਬੀ ਸੰਜੀਤ ਜਿਥੇ ਦਾਸ ਜਿਹੜੇ ਆਕਾਲਪੁਰ ਸਾਹਿਬ ਨੂੰ ਜਿਨ੍ਹਾਂ ਨੇ ਸੇਵਾਵਾਂ ਪਾਈਆਂ ਉੱਥੇ ਗਿਆਨੀ ਹਰਪ੍ਰੀਤ ਸਿੰਘ ਜਿਨ੍ਹਾਂ ਨੇ ਸ੍ਰੀ ਆਕਾਲਪੁਰ ਸਾਹਿਬ ਨੂੰ ਸੇਵਾਵਾਂ ਪਾਈਆਂ ਤਾਂ ਸ੍ਰੀ ਦਮੋਦਰ ਸਾਹਿਬ ਦੀਆਂ ਸੇਵਾਵਾਂ ਨੂੰ ਮਿਲਿਆ ਉਹ ਵੀ ਗਿਆਨੀ ਰੁਬੀ ਸੰਜੀਤ ਜਿਹੜੇ ਸ੍ਰੀ ਹਰਮੰਦਰ ਸਾਹਿਬ ਦੇ ਹੈਡਕਵਰਟਰ ਵੀ ਨੇ ਤੇ ਹੋਰ ਵੀ ਸਾਰੇ ਮਾਪੋ ਪੁੱਖਾਂ ਨੇ ਜਿੱਥੇ ਦਰਸ਼ਨ ਕਰਾਏ ਤੇ ਉੱਥੇ ਬਾਪਾ ਮਰਮਨ ਜੀ ਦੇ ਬਾਦਮਾਲੇ ਤੇ ਨਾਲ ਹੀ ਸਾਡੇ ਮਾਨਯੋਗ ਜਿੱਥੇ ਸਾਰੇ ਸੰਤ ਮਾਪੋ ਪੁੱਖ ਇੱਥੇ ਪਹੁੰਚੇ ਨੇ ਤੇ ਉੱਥੇ ਹੀ ਜਿਹੜੇ ਨਸਤੂਆਣਾ ਸਾਹਿਬ ਵਾਲੇ ਨਾਲ ਮਾਪੋ ਪੁੱਖ ਵੀਰੇ ਪਾਤਾਲ ਜੀ ਉਹਨਾਂ ਨੇ ਵੀ ਦਰਸ਼ਨ ਦਿੱਤੇ ਨੇ ਸਾਰਿਆਂ ਦਾ ਮੈਂ ਜਿੱਥੇ ਆਈਆਂ ਗੁਰਸਿੱਖ ਸੰਤਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਆਇਆ ਤਾਂ ਕਾ ਸਫਲ ਹੈ ਬਾਰ ਉਪਕਾਰੀ ਹੋਏ ਤੂ ਸਹਿ ਸਰੇ ਆਪਣੇ ਤੋਂ ਮਦਦਾਈ ਸਭ ਕੋਈ ਕਾਮਯਾਬੀ ਸਦ ਜੀਵੈ ਨਹੀਂ ਮਰਦਾ ਤੋਂ ਸਰਹਰਵਾਸੀ ਕਵਰ ਸਾਹਿਬ ਜੀ ਜਿਹੜੇ ਗੁੱਡਾ ਗੱਲ ਨੇ 11ਵੇਂ ਜਥੇਦਾਰ ਸੀ ਸ੍ਰੀ ਅਕਾਲ ਪੁਰਖ ਸਾਹਿਬ ਦੇ ਵੀ ਜਿਨ੍ਹਾਂ ਨੇ 11ਵੇਂ ਜਥੇਦਾਰ ਵਜੋਂ ਸੇਵਾ ਨਿਭਾਇਆ ਤੋਂ ਬਹੁਤ ਹੀ ਉਹਨਾਂ ਤੇ ਆਪਾਰ ਕਿਰਪਾ ਜੀ ਉਹਨਾਂ ਦੇ ਜੁੜੇ ਸਾਲਾਨਾ ਪ੍ਰੋਗਰਾਮ ਨੇ ਬਹੁਤ ਹੀ ਸ਼ਰਧਾ ਭਾਵਨਾ ਸਰਕਾਰ ਦਰ ਸਰਕਾਰ ਦੇ ਨਾਲ ਬਣਾਏ ਗਏ ਨੇ ਜਿੱਥੇ ਹਰੂ ਦੇ ਲੰਗਰ ਅਦੋਲ ਬਟਾਏ ਗਏ ਨੇ ਉੱਥੇ ਜਿਹੜਾ ਖੰਡੇ ਪਾਡੇ ਦਾ ਅਮਨਤ ਵੀ ਸੰਚਾਰ ਕੀਤਾ ਗਿਆ ਸੋ ਜਿੱਥੇ ਹਰੂ ਦੀਆਂ ਨਾਗਦੀਆਂ ਨਹਿਮ ਸਿੰਘ ਵਰਜਾ ਨੇ ਜੁਡੀ ਕਸਤੀ ਦੇ ਵੀ ਜੋਰ ਦਿਖਾਏ ਨੇ ਸਾਰੀਆਂ ਗੁਰਸਿੰਤ ਸੰਤਾਂ ਜਿਹੜੀਆਂ ਇੱਥੇ ਪਹੁੰਚੀਆਂ ਨੇ ਸਾਰਿਆਂ ਦਾ ਸ਼ੋਨਨੀ ਪੰਤ ਅਕਾਲੀ ਮੁੱਢਾ ਬਾਰ ਧੰਨਵਾਦ ਆਪੋ ਨੂੰ ਬਹੁਤ ਬਹੁਤ ਧੰਨਵਾਦ ਜੀ ਆ ਤੇ ਉੱਥੇ ਮਨੀਤ ਜੀ ਜਿਹੜੇ ਪੀਡੀਸੀ ਜਿਹੜਾ ਚੈਨਲ ਜਿਹੜਾ ਉਹ ਚਲਾਉਂਦੇ ਨੇ ਹੋਰ ਵੀ ਚੈਨਲ ਵੀ ਜਿੱਦੇ ਇੱਥੇ ਆਏ ਨੇ ਉੱਥੇ ਬੁੱਢਾ ਦਰ ਪੰਜਵਾ ਤੱਕ ਜਿਹੜਾ ਚੈਨਲ ਹੈ ਉਹਨੇ ਵੀ ਲਾਈਵ ਪ੍ਰੋਗਰਾਮ ਜਿਹੜੇ ਤਖਾਏ ਨੇ ਸਾਰਾ ਹੀ ਜਿਹੜਾ ਪ੍ਰੋਗਰਾਮ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਗਵਾਇ ਜੀ ਦਾ ਪਾਸਾ